ਦੋਸਤੋ, ਵੀਡੀਓ ਵਿੱਚ ਤੁਸੀਂ ਇੱਕ ਕਿਸਾਨ ਵੀਰ ਨੂੰ ਦੇਖ ਸਕਦੇ ਹੋ ਕਿ ਕਿਸਾਨ ਵੀਰ ਆਂਸੂ ਗੋਲਿਆਂ ਤੋਂ ਬਚਣ ਲਈ ਅਤੇ ਆਪਣੇ ਮੂੰਹ ਸਿਰ ਦੀ ਸੇਫਟੀ ਲਈ ਦੇਖੋ ਇੱਕ ਨਵਾਂ ਜੁਗਾੜ ਤਿਆਰ ਕੀਤਾ ਹੈ। ਕਈ ਕਿਸਾਨ ਵੀਰ ਆਂਸੂ ਗੋਲੇ ਅਤੇ ਗੋਲੀਆਂ ਲੱਗਣ ਦੇ ਕਾਰਨ ਹਸਪੀਟਲ ਦੇ ਵਿੱਚ ਦਾਖਲ ਨੇ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜਿਵੇਂ ਕਿ ਅੱਗੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੌਜੀ ਨੌਜਵਾਨਾਂ ਦੇ ਉੱਪਰ ਗੋਲੀਬਾਰੀ ਕਰ ਰਿਹਾ ਤੇ ਫਾਇਰਿੰਗ ਕਰ ਰਿਹਾ ਹੈ, ਪਰ ਨੌਜਵਾਨ ਕਿਹੜਾ ਘੱਟ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨਾਂ ਨੇ ਪੁਲਿਸ ਵਾਲਿਆਂ ਨੂੰ ਵਾਹਨਾਂ ਵਿੱਚ ਦੀ ਭਜਾਇਆ। ਕਿਸਾਨ ਵੀਰਾਂ ਦਾ ਕਹਿਣਾ ਕਿ ਅਸੀਂ ਖਾਲੀ ਹੱਥ ਨਹੀਂ, ਸਗੋਂ ਆਪਣੇ ਹੱਕ ਲੈ ਕੇ ਮੁੜਾਂਗੇ। ਤਾਂ ਦੋਸਤੋ, ਆਪਣਾ ਵੀ ਫਰਜ਼ ਬਣਦਾ ਕਿ ਕਿਸਾਨ ਵੀਰਾਂ ਦਾ ਵੱਧ ਚੜ੍ਹ ਕੇ ਸਾਥ ਦਈਏ। ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਬਾਰੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਜੀ। ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਕੋਈ ਨਵੀਂ ਅਪਡੇਟਸ ਲੈ ਕੇ, ਤਬ ਤੱਕ ਲਈ ਰੱਬ ਰਾਖਾ।